ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਨਣਾ ਗੁਰ ਨਾਉ। ਸ਼ਲੋਕ ਮਹੱਲਾ ਪੰਜਵਾ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਜਨ ਪਿਆਰਿਓ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ rehras sahib ਜੀ ਦੀ ਸੰਥਿਆ ਸਰਵਣ ਕਰਕੇ ਲਾਹਾ ਪ੍ਰਾਪਤ ਕਰਨਾ ਕਰੀਏ ਜੀ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਸ਼ਲੋਕ। ਸੱਸਾ ਲੱਲੇ ਹੋੜਾ ਕੱਕੇ ਔਂਕੜ। ਸ਼ਲੋਕ ਮਹੱਲਾ ਪੰਜਵਾ। ਅੰਤਰ ਰਾਰੇ ਸਿਹਾਰੀ, ਇੱਥੇ ਆਪਾਂ ਜਮਕੀ ਲਾਵਾਂਗੇ। ਗੁਰ ਰਾਰੇ ਔਂਕੜ, ਆਰਾਧਨਾ ਐੜੇ ਕੰਨਾ ਰਾਰੇ ਕੰਨਾ ਧੱਦਾ ਨਾਣੇ ਕੰਨਾ, ਆਰਾਧਨਾ, ਇੱਥੇ ਵਿਸ਼ਰਾਮ ਲਾਉਣਾ ਹੈ। ਜਿਹਵਾ ਜੱਜੇ ਸਿਹਾਰੀ ਹਾਹਾ ਵਵੇ ਕੰਨਾ, ਜਿਹਵਾ ਜਪ ਪੱਪੇ ਸਿਹਾਰੀ, ਜਪ ਪੋਲਾ ਬੋਲਣਾ ਹੈ। ਗੁਰ ਨਾਉ ਨੇਤਰੀ ਨੰਨੇ ਲਾਂ ਤੱਤੇ ਬਿਹਾਰੀ ਪੈਚ ਅੱਧਾ ਰਾਰਾ, ਨੇਤਰੀ, ਇਹ ਛੇਤੀ ਬੋਲਣਾ ਨੇਤਰੀ, ਇੱਥੇ ਆਪਾਂ ਜਮਕੀ ਲਾਵਾਂਗੇ। ਸਾਤੇ ਗੁਰ ਰਾਰੇ ਔਂਕੜ ਪੇਖਣਾ ਨਾਣੇ ਕੰਨਾ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਸ਼ਰਵਣੀ ਸੱਸੇ ਪੈਚ ਅੱਧਾ ਰਾਰਾ ਵਵਾ ਨਾਣੇ ਬਿਹਾਰੀ, ਸ਼ਰਵਣੀ ਸੁਨਣਾ ਸੱਸੇ ਔਂਕੜ ਨੰਨਾ ਨਾਣੇ ਕੰਨਾ, ਸੁਨਣਾ ਗੁਰ ਨਾਉ। ਸਾਤੇ ਗੁਰ ਸੇਤੀ ਰਤਿਆ, ਰਤਿਆ ਰਾਰੇ ਅਧਕ ਤੱਤੇ ਸਿਹਾਰੀ ਐੜੇ ਕੰਨਾ ਰਤਿਆ, ਇੱਥੇ ਵਿਸ਼ਰਾਮ ਲਾਉਣਾ ਹੈ। ਦਰਗਹਿ ਪਾਈਐ ਠਾਉ। ਕਹੋ ਨਾਨਕ, ਇੱਥੇ ਆਪਾਂ ਜਮਕੀ ਲਾਵਾਂਗੇ। ਕਿਰਪਾ ਕਰੇ, ਕਿਰਪਾ ਰਾਰਾ ਪੂਰਾ, ਕਰੇ ਤੇ ਵਿਸ਼ਰਾਮ ਲੱਗੇਗਾ। ਜਿਸ ਨੂੰ ਨੰਨੇ ਹੋੜਾ, ਜਿਸ ਨੂੰ ਏਹ ਈੜੀ ਲਾਂ ਲੰਮਾ ਕਰਕੇ ਬੋਲਣਾ, ਹਾਹਾ ਮੁਕਤਾ ਸੰਕੋਚ ਕੇ ਬੋਲਣਾ ਹੈ। ਏਹ ਏਹ ਵਥ ਵਵੇ ਅਧਕ ਥੱਥੇ ਔਂਕੜ ਵਥ ਦੇ ਦੱਦੇ ਲਾਂ ਲੰਮਾ ਕਰਕੇ ਬੋਲਣਾ ਹੈ। ਈੜੀ ਸਿਹਾਰੀ ਦੇ ਜਗ ਜੱਜੇ ਅਧਕ ਗੱਗਾ ਜਗ ਮਹਿ ਉੱਤਮ ਊੜੇ ਔਂਕੜ ਉੱਤੇ ਅਧਕ ਤੱਤਾ ਮੰਮਾ ਉੱਤਮ ਕਾਢੀਐ ਕੱਕੇ ਕੰਨਾ ਢੱਡੇ ਬਿਹਾਰੀ ਐੜਾ ਹਾਏ ਸਿਹਾਰੀ ਕਾਢੀਐ ਇੱਥੇ ਵਿਸ਼ਰਾਮ ਲੱਗੇਗਾ। ਵਿਰਲੇ ਕੇਈ ਕੇ, ਕੱਕੇ ਲਾਂ ਲੰਮਾ ਕਰਕੇ ਬੋਲਣਾ, ਈੜੀ ਸਿਹਾਰੀ ਸੰਕੋਚ ਕੇ ਕੇ ਕੇ। ਮਹੱਲਾ ਪੰਜਵਾ। ਰੱਖੇ ਰਖਣਹਾਰ, ਰਾਰੇ ਸਿਹਾਰੀ ਲੱਗੀ ਹੈ, ਇੱਥੇ ਵਿਸ਼ਰਾਮ ਲੱਗੇਗਾ। ਆਪ ਪੱਪੇ ਸਿਹਾਰੀ ਉਬਾਰਿਅਨ, ਊੜੇ ਔਂਕੜ ਬੱਬੇ ਕੰਨਾ ਰਾਰੇ ਸਿਹਾਰੀ ਐੜਾ ਨੰਨੇ ਔਂਕੜ ਉਬਾਰਿਅਨ। ਗੁਰ ਕੀ ਪੈਰੀ ਪਾਏ, ਈੜੀ ਸਿਹਾਰੀ, ਇੱਥੇ ਵਿਸ਼ਰਾਮ ਲੱਗੇਗਾ। ਕਾਜ ਸਵਾਰਿਅਨ ਨੰਨੇ ਔਂਕੜ। ਹੋਆ ਆਪ ਪੱਪੇ ਸਿਹਾਰੀ ਦਇਆਲ, ਦੱਦਾ ਈੜੀ ਸਿਹਾਰੀ ਐੜੇ ਕੰਨਾ ਲੱਲੇ ਔਂਕੜ ਦਇਆਲ, ਇੱਥੇ ਵਿਸ਼ਰਾਮ ਲੱਗੇਗਾ। ਮਨਹੁ ਨ ਵੇਸਾਰਿਆਨ ਵਵੇ ਸਿਹਾਰੀ ਵੇਸਾਰਿਆਨ ਨੰਨੇ ਔਂਕੜ। ਸਾਧ ਧੱਦਾ ਭਾਰਾ ਬੋਲਣਾ, ਸਾਧ ਜਨਾ ਜਨਾ ਪੋਲਾ ਬੋਲਣਾ। ਕੈ ਕੱਕੇ ਤੇ ਲਾਵਾਂ ਮੂੰਹ ਖੋਲ ਕੇ ਬੋਲਣੀਆਂ ਨੇ। ਕੈ ਸੰਗ ਗੱਗੇ ਸਿਹਾਰੀ, ਇੱਥੇ ਵਿਸ਼ਰਾਮ ਲੱਗੇਗਾ। ਭਵ ਜਲ ਲੱਲੇ ਔਂਕੜ ਤਾਰਿਅਨ ਨੰਨੇ ਔਂਕੜ। ਸਾਕਤ ਨਿੰਦਕ ਦੁਸ਼ਟ, ਇੱਥੇ ਵਿਸ਼ਰਾਮ ਲੱਗੇਗਾ। ਖਿਨ ਮਾਹੇ ਬਿਦਾਰਿਅਨ, ਖਿਨ ਖਿਨ ਪੋਲਾ ਬੋਲਣਾ, ਖਿਨ ਮਾਹੇ ਬੇਦਾਰਿਅਨ, ਨੰਨੇ ਔਂਕੜ ਲੱਗੀ ਹੋਈ ਹੈ ਨਾਲ ਬੇਦਾਰਿਅਨ। ਤੇ ਸੋ ਸੱਸੇ ਔਂਕੜ ਸਾਹਿਬ ਕੀ ਟੇਕ, ਇੱਥੇ ਵਿਸ਼ਰਾਮ ਲੱਗੇਗਾ। ਨਾਨਕ ਮਨੈ, ਮਨੈ ਪੋਲਾ ਬੋਲਣਾ ਹੈ, ਇਸ ਨੂੰ ਮੰਮੇ ਟਿੱਪੀ ਲਾ ਕੇ ਮੰਨੈ ਨਹੀਂ ਬੋਲਣਾ, ਪੋਲਾ ਬੋਲਣਾ ਟਿੱਪੀ ਤੋਂ ਬਿਨਾਂ ਮਨੈ। ਮਾਹੇ ਜਿਸ ਸੱਸੇ ਔਂਕੜ ਸਿਮਰਤ ਸੁਖ ਖੱਖੇ ਔਂਕੜ ਹੋਏ ਈੜੀ ਸਿਹਾਰੀ, ਇੱਥੇ ਵਿਸ਼ਰਾਮ ਲੱਗੇਗਾ। ਸਗਲੇ ਦੂਖ ਜਾਹੇ ਤਿਸ ਸਾਹਿਬ ਕੀ ਟੇਕ, ਨਾਨਕ ਮਨੈ ਮਾਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ। ਸਤਿਗੁਰਾਂ ਦੀ ਕਿਰਪਾ ਦੇ ਨਾਲ ਅੱਜ ਸ੍ਰੀ rehras sahib ਜੀ ਦੀ ਸੰਥਿਆ ਸੰਪੂਰਨ ਹੋਈ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਅੱਗੇ ਸਮੱਥ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।